ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ ਵਿਸ਼ਾ ਹੈਗਾ ਡਰਾਈਵਰੀ Licence ਬਣਾਉਣ ਦਾ, ਵੀ ਕਨੇਡਾ ਦੇ ਵਿੱਚ ਡਰਾਈਵਰੀ Licence ਕਿਵੇਂ ਬਣਦਾ ਹੈ। ਉਹ ਆਪਾਂ ਤੁਹਾਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੱਸਾਂਗੇ, ਇਹ 'ਚ ਕੀ ਕੀ ਕਠਿਨਾਈਆਂ ਆਉਂਦੀਆਂ, ਕਿਵੇਂ ਕਿਵੇਂ ਬਣਦਾ, ਕਿੱਥੇ ਜਾਣਾ ਪੈਂਦਾ। ਕਨੇਡਾ 'ਚ ਹੀ ਪਹਿਲਾਂ ਬਣਾਉਣਾ ਚਾਹੀਦਾ Licence ਕਿ ਪਹਿਲਾਂ ਪੰਜਾਬ 'ਚ ਬਣਾਉਣਾ ਚਾਹੀਦਾ, ਕਿਵੇਂ, ਇਹ ਸਾਰੀਆਂ ਗੱਲਾਂ ਬਾਰੇ ਅਸੀਂ ਤੁਹਾਨੂੰ ਦੱਸਾਂਗੇ। ਹੁਣ ਆਪਾਂ ਤੁਹਾਨੂੰ ਵਿਸਥਾਰ ਦੇ ਵਿੱਚ ਕਨੇਡਾ ਦੇ ਡਰਾਈਵ Licence ਬਾਰੇ ਦੱਸਦੇ ਹਾਂ ਵੀ ਸ਼ੁਰੂ ਤੋਂ ਲੈ ਕੇ A ਤੋਂ ਲੈ ਕੇ Z ਤੱਕ ਵੀ ਇਹ ਕਿਵੇਂ ਪ੍ਰੋਸੈਸ ਹੈ, ਸਾਰੀ ਗੱਲਬਾਤ ਕਿਵੇਂ ਹੈ। ਜਿਹੜੇ ਨਵੇਂ ਬੱਚੇ ਆਉਂਦੇ ਆ, ਕੁੜੀਆਂ ਮੁੰਡੇ ਜਾਂ ਹੋਰ ਕੋਈ ਪੇਰੈਂਟਸ ਆਉਂਦਾ, ਉਹਨਾਂ ਨੂੰ ਜੇ ਆਪਾਂ ਦੱਸ ਦਈਏ, ਉਹ ਇੱਥੋਂ ਉਸ ਹਿਸਾਬ ਨਾਲ ਆਉਣ ਵੀ Licence ਉਹਨੂੰ ਕਾਰ ਦਾ ਛੇਤੀ ਮਿਲ ਜੇ, ਕਿਉਂਕਿ ਇੱਥੇ ਮੌਸਮ ਬਦਲਦਾ ਰਹਿੰਦਾ, ਮੀਂਹ ਵਾਲਾ ਹੋ ਜਾਂਦਾ, ਕਿਤੇ ਗਰਮੀ ਹੋ ਜਾਂਦੀ, ਕਿਤੇ ਬਰਫ਼ ਪੈਣ ਲੱਗ ਜਾਂਦੀ ਹੈ। ਗੱਡੀ ਦੀ ਇੱਥੇ ਬਹੁਤ ਜ਼ਰੂਰਤ ਹੈ, ਗੱਡੀ ਬਿਨਾਂ ਬੰਦਾ ਐਂ ਮੰਨੋ ਇੱਕ ਅਧੂਰਾ ਹੈ। ਜੇ ਬੱਸ 'ਤੇ ਜਾਣਾ ਪੈਂਦਾ ਫਿਰ ਵੀ ਆਪਾਂ ਨੂੰ ਕੋਈ ਛਤਰੀ ਵਗੈਰਾ ਲਿਜਾਣੀ ਪੈਂਦੀ ਹੈ, ਦੂਰ ਨੇੜੇ ਜਾਣਾ ਪੈਂਦਾ, ਆਪਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ। ਜੇ ਤੁਹਾਡਾ ਡਰਾਈਵ Licence ਬਣ ਜੇ ਤਾਂ ਤੁਹਾਨੂੰ ਗੱਡੀ 'ਤੇ ਜਾਣਾ ਕਰਨਾ ਸੌਖਾ ਹੋ ਜਾਂਦਾ। ਅਤੇ ਬਾਕੀ ਸਾਰੀਆਂ ਗੱਲਾਂ ਤੁਹਾਨੂੰ ਆਪਾਂ ਦੱਸਦੇ ਹਾਂ। ਸ਼ੁਰੂ ਤੋਂ ਤਾਂ ਇਹੀ ਗੱਲ ਹੈ ਵੀ ਜੇ ਤੁਸੀਂ ਇੰਡੀਆ ਤੋਂ ਲਾਈਟ Licence ਬਣਾਇਆ ਹੋਇਆ, ਜੇ ਉਹ ਤੁਹਾਡਾ ਬਣਿਆ ਹੋਇਆ, ਤੁਸੀਂ ਇੱਥੇ ਆਉਣ ਸਾਰ ਅਪਲਾਈ ਕਰ ਸਕਦੇ ਹੋ। ਜੇ ਤੁਹਾਡਾ ਇੰਡੀਆ 'ਚ ਡਰਾਈਵ Licence ਨਹੀਂ ਬਣਿਆ, ਫਿਰ ਤੁਸੀਂ ਇੱਥੇ ਪਹਿਲਾਂ ਹੀ 'ਚ G1 ਬਣਦਾ, ਫਿਰ G2 ਬਣਦਾ, ਫਿਰ ਬਣਦਾ ਇਕੱਲਾ ਜੀ, ਉਦੋਂ ਬਾਅਦ ਟਰੱਕ ਦਾ ਬਣਦਾ। ਜੇ ਤੁਸੀਂ ਇੰਡੀਆ 'ਚ ਨਹੀਂ Licence ਬਣਾ ਕੇ ਲਿਆਏ, ਤੁਸੀਂ ਫਿਰ ਇੱਥੇ ਬਣਾਉਣਾ, ਇੱਥੇ ਤੁਹਾਨੂੰ ਆ ਕੇ ਟੈਸਟ ਦੇਣਾ ਪਊਗਾ। ਟੈਸਟ ਦਿੱਤੇ ਤੋਂ ਬਾਅਦ 8.5 ਮਹੀਨਿਆਂ ਬਾਅਦ ਤੁਸੀਂ ਅਪਲਾਈ ਕਰ ਸਕਦੇ ਹੋ। ਮਤਲਬ ਐਂ ਸਮਝੋ ਵੀ ਜਦੋਂ ਇੱਥੇ ਆ ਕੇ ਤੁਸੀਂ ਇੱਕ Licence ਬਣਾ ਲਿਆ G1, ਮਹੀਨੇ ਬਾਅਦ ਬਣਾ ਲਿਆ ਹੁਣ ਸਰ, ਜਾਂ 35 ਦਿਨਾਂ ਬਾਅਦ, 40 ਦਿਨਾਂ ਬਾਅਦ ਜਾਂ 2 ਮਹੀਨੇ ਬਾਅਦ, ਉਸ ਤੋਂ ਬਾਅਦ ਤੁਸੀਂ 8.5 ਮਹੀਨਿਆਂ ਦਾ ਮਤਲਬ 8.5 ਮਹੀਨੇ ਤੁਹਾਨੂੰ ਵੇਟ ਕਰਨੀ ਪਊਗੀ, ਉਹ ਤੋਂ ਬਾਅਦ ਬਣੂਗਾ। ਜੇ ਤੁਹਾਡਾ Licence ਇੰਡੀਆ ਤੋਂ ਬਣਿਆ, ਫਿਰ ਤੁਸੀਂ ਇੱਥੇ ਆਉਣ ਸਾਰ ਅਪਲਾਈ ਕਰ ਸਕਦੇ ਹੋ ਮਹੀਨੇ 20 ਦਿਨਾਂ 'ਚ, ਉਹ ਤੋਂ ਬਾਅਦ ਤੁਹਾਡਾ Licence ਬਣ ਸਕਦਾ, ਤੁਸੀਂ ਫਿਰ ਗੱਡੀ ਚਲਾ ਸਕਦੇ ਹੋ, ਬੀਮਾ ਕਰਾ ਕੇ ਗੱਡੀ ਵੀ ਲੈ ਸਕਦੇ ਹੋ ਤੁਸੀਂ। ਦੂਸਰੀ ਗੱਲ, ਜਿਹੜਾ ਮਤਲਬ ਇੱਥੇ ਨਹੀਂ ਬਣਾ ਕੇ ਆਉਂਦਾ, ਉਹਨੂੰ ਇੱਥੇ ਥੋੜ੍ਹਾ ਜਿਹਾ ਮਤਲਬ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, 8 ਮਹੀਨੇ 8.5 ਮਹੀਨੇ ਵੇਟ ਕਰਨੀ ਪੈਂਦੀ ਹੈ। ਸਭ ਤੋਂ ਸ਼ੁਰੂ 'ਚ ਬਣਦਾ ਇੱਥੇ G1। ਜਿਹੜਾ G1 Licence ਹੈ, ਉਹਦੇ ਵਿੱਚ ਇੱਕ ਤਾਂ ਸੜਕ 'ਤੇ ਜੋ ਚਿੰਨ੍ਹ ਲੱਗੇ ਹੁੰਦੇ ਆ, ਨਿਸ਼ਾਨੀਆਂ ਲੱਗੀਆਂ ਹੁੰਦੀਆਂ, ਆਪਣੇ ਪੰਜਾਬ ਦੇ ਵਿੱਚ ਇਹ ਕੋਈ ਨਿਸ਼ਾਨੀ ਦੇਖਦਾ ਨਹੀਂ। ਇਹ ਗੱਲਾਂ ਤੁਹਾਨੂੰ ਇੱਥੇ ਆ ਕੇ ਪਤਾ ਲੱਗੂ, ਮਹਿਸੂਸ ਹੋਊ ਵੀ ਉੱਥੇ ਅਸੀਂ ਧਿਆਨ ਨਹੀਂ ਦਿੱਤਾ। ਸੜਕ 'ਤੇ ਜਿਹੜੀ ਵੀ ਕੋਈ ਚੀਜ਼ ਲੱਗੀ ਹੈ, ਜੇ ਤੁਸੀਂ ਇੱਥੇ ਰਹਿੰਦੇ ਹੋ, ਹਜੇ ਤੁਹਾਡਾ ਸਮਾਂ ਪਿਆ ਆਉਣ ਦਾ, ਤੁਸੀਂ ਰਾਏ ਬਣਾਉਂਦੇ ਹੋ ਇੱਥੇ ਆਉਣ ਦੀ, ਜਾਂ ਬੱਚਿਆਂ ਨੇ ਆਉਣਾ, ਹਜੇ ਵੀਜ਼ਾ ਲੱਗਿਆ ਨਹੀਂ, ਤੁਸੀਂ ਇੱਥੇ ਚਿੰਨ੍ਹ ਜਿਹੜੇ ਨਿਸ਼ਾਨ ਲੱਗੇ ਹੋਏ ਆ, ਜਿਵੇਂ ਮੂਹਰੇ ਗੱਡੀ ਦੀ ਲੀਹ ਆਉਂਦੀ ਆ, ਉੱਤੇ ਕਾਲਾ ਲਿਖਿਆ ਹੁੰਦਾ, ਕਾਲਾ ਬੋਰਡ ਆ, ਗੱਡੀ ਦੀ ਲੀਹ ਬਣਾ ਕੇ ਤੇ ਐਂ ਨਿਸ਼ਾਨੀ ਲਾਈ ਹੁੰਦੀ ਹੈ ਵੀ ਇੱਥੇ ਗੱਡੀ ਦੀ ਲੀਹ ਹੈ, ਇੱਥੇ ਪੁਲ ਹੈ, ਇੱਥੇ ਸਕੂਲ ਹੈ, ਇੱਥੇ ਮਤਲਬ ਹਸਪਤਾਲ ਹੈ, ਇੱਥੇ ਸਾਰੀਆਂ ਉਹ ਤੁਸੀਂ ਚਿੰਨ੍ਹ ਦੇਖਣ ਲੱਗ ਜਾਓ, ਫਿਰ ਤੁਸੀਂ ਪਾਸ ਹੋ ਜਾਓਗੇ ਛੇਤੀ। ਨਹੀਂ ਇੱਥੇ ਆ ਕੇ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਮੈਂ ਵੀ ਇੱਥੇ Licence ਅਪਲਾਈ ਕੀਤਾ ਸੀ, ਮੈਂ ਇੰਡੀਆ 'ਚ ਗੱਡੀ ਚਲਾਈ ਸੀ 15 ਸਾਲ ਲਗਾਤਾਰ। ਮੈਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਹਿਲੀ ਵਾਰ ਮੈਂ ਟੈਸਟ ਦਿੱਤਾ, ਮੈਥੋਂ ਨਹੀਂ ਨਿਕਲਿਆ, ਦੂਜੀ ਵਾਰ ਦਿੱਤਾ, ਉਹ ਫਿਰ ਮੈਂ ਬਣ ਗਿਆ Licence. ਵੈਸੇ ਮੇਰਾ 4-5 ਦਿਨ ਹੋ ਗਏ ਤੇ ਮੈਨੂੰ ਦਿੱਕਤ ਜੀ ਆਈ, ਫਿਰ ਮੈਨੂੰ ਸਮਝ ਆਈ ਵੀ ਆਪਾਂ ਇਸ ਤੇ ਵਿਸ਼ੇ 'ਤੇ ਵੀਡੀਓ ਕਿਉਂ ਨਾ ਬਣਾ ਦਈਏ, ਵੀ ਜਿਹੜੇ ਹੋਰ ਆਉਣਗੇ ਮਗਰ ਆਪਣੇ ਬਾਅਦ ਚ ਆਉਣ ਵਾਲੇ ਆ, ਵਿਜ਼ਟਰ ਵਾਲੇ ਆ, ਚਾਹੇ ਉਹ ਸੁਪਰ ਵਾਲੇ ਆ, ਚਾਹੇ ਉਹ ਸਟੂਡੈਂਟ ਹੈ, ਵੀ ਉਹ ਮਤਲਬ ਉਸ ਹਿਸਾਬ ਨਾਲ ਤਿਆਰੀ ਕਰ ਲੈਣ ਇੱਥੇ। ਉਹ ਤਿਆਰੀ ਇਹ ਹੈ ਵੀ ਚਿੰਨ੍ਹਾਂ ਦੇ ਨਿਸ਼ਾਨ ਵਾਲੇ ਆ, ਜੋ ਉਹ ਚਿੰਨ੍ਹ ਹੈ ਉਹ 20 ਨੰਬਰਾਂ ਦਾ ਪੇਪਰ ਆਊਗਾ। ਉਹਦੇ ਵਿੱਚ ਲਿਖਿਆ ਹੋਊ ਵੀ ਤਿੰਨ ਚਾਰ ਕੁਐਸਚਨ, ਇੱਕ ਕੁਐਸਚਨ ਦੇ ਚਾਰ ਉੱਤਰ ਲਿਖੇ ਹੋਣਗੇ, A B C D। ਪਹਿਲਾਂ ਉਹ 'ਤੇ ਲਿਖਿਆ ਹੋਊ ਵੀ ਜਿਹੜਾ ਚਿੰਨ੍ਹ ਹੈ ਇਹ ਕਿਸ ਕਿਸ ਵਾਸਤੇ, ਫਿਰ ਉਹ ਲਿਖਿਆ ਹੋਊਗਾ ਵੀ ਇਸ ਵਾਸਤੇ, ਇਸ ਵਾਸਤੇ, ਇਸ ਚੀਜ਼ ਵਾਸਤੇ। ਉਹਦੇ ਵਿੱਚੋਂ ਇੱਕ ਤੁਸੀਂ ਸਿਲੈਕਟ ਕਰਨਾ, ਯੈਸ ਕਰਨਾ। ਕੰਪਿਊਟਰ 'ਤੇ ਪੇਪਰ ਹੋਊਗਾ ਇਹ, ਉਹਦੇ ਵਿੱਚੋਂ ਤੁਸੀਂ 16 ਕੁਐਸਚਨ ਪਾਸ ਕਰਨੇ ਆ। ਜੇ ਤੁਹਾਡੇ 20 ਚੋਂ 16 ਨੰਬਰ ਆ ਗਏ ਤਾਂ ਤੁਸੀਂ ਮਤਲਬ ਪੇਪਰ 'ਚੋਂ ਪਾਸ ਹੈ। ਦੋ ਪੇਪਰ ਹੈ, ਇੱਕ ਤਾਂ ਚਿੰਨ੍ਹਾਂ ਵਾਲਾ, ਇੱਕ ਊਂ ਲਿਖਤੀ ਹੈ ਵੀ ਜੇ ਗੱਡੀ ਸੱਜੇ ਮੋੜਨੀ ਹੋਵੇ ਕਿਹੜੀ ਬੱਤੀ ਜਗਾਉਣੀ ਹੈ, ਖੱਬੇ ਮੋੜਨੀ ਕਿਹੜੀ ਬੱਤੀ ਜਗਾਉਣੀ ਹੈ, ਰੋਕਣੀ ਹੈ ਗੱਡੀ ਕਿਵੇਂ, ਕਿਹੜੀਆਂ ਬੱਤੀਆਂ ਜਗਾਉਣੀਆਂ। ਉਸ ਤੋਂ ਬਾਅਦ 20 ਨੰਬਰਾਂ ਦਾ ਪੇਪਰ ਉਹ ਹੁੰਦਾ, ਉਹਦੇ ਵਿੱਚੋਂ 16 ਲੈਣੇ ਆ। ਜੇ ਤੁਸੀਂ ਉਹ 'ਚੋਂ 16 ਲੈ ਗਏ ਤਾਂ ਤੁਸੀਂ ਪਾਸ ਹੋ। ਮਤਲਬ ਜੇ ਤੁਹਾਡੇ 15 ਰਹਿ ਗਏ, ਤੁਸੀਂ ਦੁਬਾਰਾ ਟੈਸਟ ਅਪਲਾਈ ਕਰ ਸਕਦੇ ਹੋ ਤੁਰਤ ਹੀ। ਪਹਿਲਾਂ ਇਹਦਾ ਖਰਚਾ ਹੈਗਾ 150 ਡਾਲਰ। ਉਸ ਤੋਂ ਬਾਅਦ ਜੇ ਤੁਸੀਂ ਪੇਪਰ 'ਚੋਂ ਪਾਸ ਨਾ ਹੋਏ, ਦੁਬਾਰੇ ਦੇਣਾ, ਤੁਰਤ ਦੇ ਸਕਦੇ ਹੋ 10 ਮਿੰਟਾਂ ਬਾਅਦ ਹੀ। ਉਹਦਾ ਖਰਚਾ ਹੈਗਾ 16, 16.5 ਡਾਲਰ ਇੱਕ ਪੇਪਰ ਦਾ। ਉਸ ਤੋਂ ਬਾਅਦ ਤੁਸੀਂ ਜਦੋਂ ਇਹ Licence ਲੈ ਲਿਆ, ਉਸ ਤੋਂ ਬਾਅਦ ਫਿਰ ਬਣੂਗਾ G2। ਜਿਹੜਾ G2 Licence ਹੈ ਉਹ ਹੁੰਦਾ ਵੀ ਤੁਸੀਂ ਮਤਲਬ ਜਿਹੜੇ ਚਿੰਨ੍ਹ ਲੱਗੇ ਹੁੰਦੇ ਆ, ਲੋਕਲ ਸੜਕਾਂ ਹੁੰਦੀਆਂ ਨੇੜੇ ਨੇੜੇ ਛੋਟੇ ਬਾਜ਼ਾਰਾਂ ਦੇ ਵਿੱਚ, ਤੇ ਉਹ ਤੁਸੀਂ ਉੱਥੇ ਗੱਡੀ ਚਲਾ ਸਕਦੇ ਹੋ, ਵੱਡੀ ਰੋਡ 'ਤੇ ਵੀ ਚਲਾ ਸਕਦੇ ਆ, ਪਰ ਉਹ ਜ਼ਿਆਦਾ ਇਹ ਨਿਸ਼ਾਨੀਆਂ ਹੁੰਦੀਆਂ ਜਿਵੇਂ ਕਿ ਵੀ ਇੱਕ ਤਾਂ ਪਾਰਕ ਕਿਵੇਂ ਕਰਨੀ ਹੈ ਗੱਡੀ, ਤੇ ਮਤਲਬ ਜਿਹੜੀਆਂ ਬੱਤੀਆਂ ਲੱਗੀਆਂ ਵੀ ਜਦੋਂ ਹਰੀ ਬੱਤੀ ਆ ਗਈ ਉਦੋਂ ਕਿੱਧਰ ਕਿਵੇਂ ਮੁੜਨਾ, ਜਦੋਂ ਲਾਲ ਬੱਤੀ ਆ ਗਈ ਕਿਵੇਂ ਰੁਕਣਾ। ਇਹ ਪੰਜਾਬ ਵਾਲਾ ਕੰਮ ਨਹੀਂ ਇੱਥੇ ਵੀ ਜਿਵੇਂ ਪੰਜਾਬ 'ਚ ਚੱਲਦਾ, ਇੱਥੇ ਸਾਈਡ ਉਲਟ ਹੈ, ਆਪਾਂ ਉੱਥੇ ਖੱਬੇ ਚੱਲਦੇ ਹਾਂ, ਇੱਥੇ ਖੱਬੇ ਚੱਲਣਾ ਪੈਂਦਾ, ਇੱਥੇ ਸੱਜੇ ਚੱਲਣਾ ਪੈਂਦਾ, ਇੱਥੇ ਆਪਾਂ ਖੱਬੇ ਚੱਲਦੇ ਹਾਂ। ਇੱਥੇ ਕੰਮ ਉਲਟ ਹੈ, ਇੱਥੇ ਕਾਨੂੰਨ ਬੜੇ ਸਖਤ ਹੈ। ਐਂ ਨਹੀਂ ਹੈਗਾ ਵੀ ਆਪਾਂ ਉੱਥੇ ਜਾਵਾਂਗੇ ਦਫ਼ਤਰ ਦੇ ਵਿੱਚ, ਆਪਾਂ ਡਰਾਈਵਿੰਗ Licence ਅਪਲਾਈ ਕਰਤਾ ਤੇ ਬਣ ਕੇ ਘਰੇ ਆ ਜੂ, ਇਹੋ ਜਿਹਾ ਕੁਛ ਨਹੀਂ। ਇੱਥੇ ਆਉਂਦਾ ਤਾਂ ਬਣ ਕੇ ਘਰੇ ਹੀ ਹੈ, ਲੇਕਿਨ ਉਹ ਟੈਸਟ ਲੈਂਦੇ ਆ। ਉਹ ਇੱਕ ਥੋਥੋਂ ਪਾਰਕ ਕਰਾਉਣਗੇ ਵੀ ਗੱਡੀ ਪਾਰਕ ਕਿਵੇਂ ਕਰਨੀ ਹੈ, ਤੇ ਤੁਸੀਂ ਡਾਊਨ ਹਿੱਲ, ਅਪ ਹਿੱਲ ਤੇ ਥ੍ਰੀ ਪਾਰਲਰ ਤੇ ਹੋਰ ਵੀ ਜਿੰਨੇ ਵੀ ਮਤਲਬ ਇੱਥੇ ਚੱਲਦਾ, ਉਹ ਸਾਰਾ ਕੁਝ ਟੈਸਟ ਉੱਥੋਂ ਲੈਣਗੇ।
ਉਹ ਤੁਹਾਡੇ ਨਾਲ ਬੰਦਾ ਬੈਠੂਗਾ, ਤੁਸੀਂ ਉਹਨਾਂ ਨੂੰ ਗੱਡੀ ਚਲਾ ਕੇ ਦਿਖਾਉਣੀ ਹੈ ਕੰਪਲੀਟ ਜਮਾਂ। ਜੇ ਉਹਦੇ 'ਚ ਤੁਹਾਡੀਆਂ ਸਾਰੀਆਂ ਗਲਤੀਆਂ 'ਚ ਕੋਈ ਵੀ ਗਲਤੀ ਨਾ ਹੋਈ, ਸਹੀ ਹੋਈ, ਤਾਂ ਉਹ ਤੁਹਾਨੂੰ Licence ਦੇਣਗੇ, ਨਹੀਂ Licence ਇੱਥੇ ਮਿਲਦਾ ਨਹੀਂ ਗਾ। ਉਹ ਕੀ ਹੈ, ਉਹ ਤੁਹਾਨੂੰ ਮੈਂ ਦੱਸ ਦਿੱਤਾ ਵੀ ਗੱਡੀ ਚਲਾ ਕੇ ਦੇਖਣਗੇ। ਉਹ ਪਹਿਲਾਂ ਇੱਥੇ ਆਪਾਂ ਨੂੰ ਕਲਾਸਾਂ ਲੈਣੀਆਂ ਪੈਂਦੀਆਂ। ਉਹ ਕਲਾਸਾਂ ਦਾ ਹੁੰਦਾ ਵੀ 5 ਲੈ ਲੈ, 6 ਲੈ ਲੈ, 7 ਲੈ ਲੈ। ਇੱਥੇ ਜੋ ਕਲਾਸਾਂ ਦਿੰਦੇ ਆ, ਉਹ 40 ਕੁ ਡਾਲਰ ਲੈਂਦੇ ਹੈਗੇ ਇੱਕ ਘੰਟੇ ਦੀ ਕਲਾਸ ਦਾ। ਇੱਕ ਘੰਟਾ ਕਲਾਸ ਦਿੰਦੇ ਆ ਰੋਜ਼। ਤੁਸੀਂ ਉਹ 5 ਲੈ ਲਓ, 7 ਲੈ ਲਓ, 10 ਲੈ ਲਓ, ਤੁਹਾਨੂੰ ਸਾਰੀ ਜਾਣਕਾਰੀ ਦੇ ਦੇਣਗੇ। ਉਸ ਤੋਂ ਬਾਅਦ ਤੁਸੀਂ ਡਰਾਈਵ Licence ਅਪਲਾਈ ਕਰ ਸਕਦੇ ਹੋ। ਡਰਾਈਵ Licence ਅਪਲਾਈ ਕਰਕੇ ਜੇ ਤੁਸੀਂ ਸ਼ਰਤਾਂ ਪਾਸ ਕਰ ਗਏ ਤਾਂ ਤੁਹਾਨੂੰ ਮਤਲਬ ਉਹ Licence ਦੇ ਦੇਣਗੇ। ਉਹਦੇ ਵਿੱਚ ਐਂ ਵੀ ਹੁੰਦਾ, ਉੱਥੇ 90 'ਤੇ ਚਲਾਉਣੀ ਹੈ 90 ਲਿਖਿਆ, 50 'ਤੇ ਚਲਾਉਣੀ ਹੈ 50 ਲਿਖਿਆ, 30 'ਤੇ ਚਲਾਉਣੀ ਹੈ 30 ਲਿਖਿਆ। ਸਪੀਡ ਵੀ ਲਿਖੀ ਹੋਈ ਹੈ ਵੀ ਇਹ ਤੋਂ ਵੱਧ ਸਪੀਡ ਕਰਨੀ ਨਹੀਂ, ਉਸ ਸਪੀਡ 'ਤੇ ਤੁਸੀਂ ਗੱਡੀ ਚਲਾਉਣੀ ਹੈ, ਫਿਰ ਤੁਸੀਂ Licence ਲੈ ਸਕਦੇ ਹੋ। ਉਸ ਤੋਂ ਬਾਅਦ ਆਉਂਦਾ ਹੈ ਜੀ, ਇਕੱਲਾ ਜੀ ਹੈ। ਉਹ ਬਣ ਗਿਆ ਜਦੋਂ ਤੁਸੀਂ ਗੱਡੀ ਦਾ ਚਲਾ ਸਕਦੇ ਹੋ, ਫਿਰ ਤੁਹਾਨੂੰ ਜੀ ਬਣਾਉਣਾ ਪਊਗਾ। ਜਦੋਂ ਤੁਸੀਂ ਜੀ ਬਣਾਉਣਾ, ਫਿਰ ਉਹ ਵੱਡੀ ਰੋਡ 'ਤੇ ਤੁਹਾਨੂੰ ਲੈ ਕੇ ਜਾਣਗੇ, ਜਿਵੇਂ 100, 90, 120, 10 ਜਿਹੋ ਜਿਹਾ ਕੋਈ ਮਤਲਬ ਵੱਡੀ ਰੋਡ ਹੈ, ਉਹਦੇ ਉੱਤੇ ਗੱਡੀ ਚਲਾ ਕੇ ਦੇਖਣਗੇ। ਉਹ ਆਪਾਂ ਨੂੰ ਔਨਲਾਈਨ ਬੁੱਕ ਕਰਨਾ ਪੈਂਦਾ ਅਤੇ ਉਹ ਫਿਰ ਦੁਬਾਰੇ ਟੈਸਟ ਲੈਣਾ ਪੈਂਦਾ। ਉਸ ਦਿਨ ਫਿਰ ਉਹ ਟੈਸਟ ਲੈਂਦੇ ਹੈਗੇ। ਨਾਲ ਬੰਦਾ ਬੈਠੂ ਅਤੇ ਉਹਦੇ ਕੋਲੇ ਮਤਲਬ ਪੈੱਨ ਕਾਪੀ ਹੋਊ ਅਤੇ ਤੁਹਾਡੇ ਜਿਹੜੀਆਂ ਤੁਸੀਂ ਗਤੀਵਿਧੀਆਂ ਦੇਖੂ ਤੁਹਾਡੀਆਂ ਡਰਾਈਵਰੀ ਕਰਨ ਵੇਲੇ ਵੀ ਇਹਦੀਆਂ ਕੀ ਗਤੀਵਿਧੀਆਂ, ਉਹ ਸਾਰੀਆਂ ਤੁਹਾਡੇ ਲਿਖੀ ਜਾਊਗਾ ਪੈੱਨ ਕਾਪੀ ਨਾਲ। ਉਸ ਤੋਂ ਬਾਅਦ ਜਦੋਂ ਤੁਸੀਂ ਆ ਗਏ, 20 ਕੁ ਮਿੰਟਾਂ ਦਾ ਟੈਸਟ ਹੈ ਇਹ। ਜੇ ਤਾਂ ਤੁਸੀਂ ਉਹ ਕਲੀਅਰ ਕਰ ਗਏ ਤੁਹਾਨੂੰ Licence ਦੇ ਦੇਣਗੇ, ਨਹੀਂ ਤੁਹਾਨੂੰ ਜਵਾਬ ਦੇ ਦੇਣਗੇ ਵੀ ਤੁਸੀਂ ਪਾਸ ਨਹੀਂ। ਉਹ ਤੁਹਾਨੂੰ ਦੁਬਾਰੇ ਫੇਰ ਅਪਲਾਈ ਕਰਨਾ ਪਊਗਾ। ਇਸ ਤਰ੍ਹਾਂ ਵੀ ਅਸੀਂ ਰਾਏ ਦਿੰਦੇ ਹਾਂ ਤੁਹਾਨੂੰ, ਜਿਹੜੇ ਸਟੂਡੈਂਟਾਂ ਨੇ ਆਉਣਾ, ਕੁੜੀਆਂ ਨੇ ਆਉਣਾ, ਮੁੰਡਿਆਂ ਨੇ ਆਉਣਾ। ਕੁੜੀਆਂ ਤਾਂ ਤਕਰੀਬਨ ਘੱਟ ਹੀ Licence ਬਣਾ ਕੇ ਲਿਆਉਂਦੀਆਂ, ਉਹ ਤਾਂ ਇੱਥੇ ਹੀ ਮਤਲਬ ਬਣਾਉਂਦੀਆਂ। ਜਿਹੜਾ ਇੱਥੇ ਆ ਕੇ ਸਿੱਖਦਾ ਉਹ ਛੇਤੀ ਸਿੱਖ ਜਾਂਦਾ, ਜਿਹਨੇ ਇੰਡੀਆ 'ਚ ਜ਼ਿਆਦਾ ਗੱਡੀ ਚਲਾਈ ਹੈ ਉਹਨੂੰ ਟਾਈਮ ਲੱਗਦਾ। ਇਹ ਬਸ ਐਂ ਵੀ ਉੱਥੇ ਫਿਰ ਚਲਾਈ ਨਹੀਂ ਹੁੰਦੀ। ਉਹ ਜਿਹੜੀਆਂ ਇੰਡੀਆ ਵਾਲਾ ਚੱਕਰ ਹੈ, ਇੱਥੇ ਆ ਕੇ ਇੰਡੀਆ ਵਾਲੀ ਡਰਾਈਵਰੀ ਹੈ, ਉਹ ਇੱਥੇ ਫਿੱਟ ਨਹੀਂ ਕਰਦੇ। ਇੱਥੇ ਗੱਡੀ ਸਬਰ ਨਾਲ ਚਲਾਉਣੀ ਪਊਗੀ, ਰੁਕਣਾ ਪਊ। ਐ ਨਹੀਂ ਵੀ ਉਹਨੇ ਉਹਦੇ ਵਿਚਾਲ ਦੀ ਕੱਢਤੀ, ਉਹਨੇ ਉਹਦੇ ਵਿਚਾਲ ਦੀ ਕੱਢਤੀ, ਇਹ ਨਹੀਂ ਇੱਥੇ ਹੈਗਾ। ਇਹਦਾ ਜੇ ਤੁਹਾਡੀ ਬੱਤੀ ਹੈਗੀ ਜਾਇਜ਼ ਤਾਂ ਤੁਸੀਂ ਜਾ ਸਕਦੇ ਹੋ, ਨਹੀਂ ਤੁਹਾਨੂੰ ਰੁਕਣਾ ਪਊ। ਸੜਕ ਚਾਹੇ 10 ਮਿੰਟ ਨਾਲ ਵਿਹਲੀ ਹੋਵੇ, ਚਾਹੇ 15 ਮਿੰਟ ਨਾਲ ਵਿਹਲੀ ਹੋਵੇ, ਚਾਹੇ ਜਿੰਨਾ ਚਿਰ ਮਰਜ਼ੀ ਲੱਗ ਜੇ, ਸਮਾਂ ਓਨਾ ਲਾਉਣਾ ਪਊ, ਤੁਹਾਨੂੰ ਰੁਕਣਾ ਪਊ। ਜਿੰਨਾ ਚਿਰ ਸੜਕ ਸਾਫ਼ ਨਹੀਂ ਹੁੰਦੀ, ਤੁਸੀਂ ਵੱਡੀ ਰੋਡ 'ਤੇ ਨਹੀਂ ਚੜ੍ਹ ਸਕਦੇ। ਬਾਕੀ ਤੁਹਾਨੂੰ ਚਿੰਨ੍ਹਾਂ ਬਾਰੇ ਪਤਾ ਹੋਣਾ ਚਾਹੀਦਾ ਵੀ ਆਹ ਲਾਲ ਬੱਤੀ ਵੇਲੇ ਕਿੱਧਰ ਜਾਣਾ, ਇੱਧਰ ਉਲਟ ਸਾਈਡ ਹੈ, ਸੱਜੀ ਸਾਈਡ ਚਲਾਉਣੀ ਹੈ ਇੱਧਰ। ਇਹ ਸਾਡੇ ਮਨ ਦਾ ਇੱਕ ਉਹ ਸੀ ਵੀ ਜਿਹਨੇ ਆਉਣਾ ਕਿਤੇ, ਜਿਹੜੇ ਬੰਦੇ ਨੇ ਆਉਣਾ ਕਨੇਡਾ, ਵੀ ਉਹਨੂੰ ਕੋਈ ਦਿੱਕਤ ਨਾ ਆਵੇ। ਸਾਡੀ ਉਹ ਵੀਡੀਓ ਦੇਖ ਕੇ ਤਾਂ ਮਤਲਬ ਉਹ ਇੱਧਰ ਵੀ ਸਿੱਖ ਸਕਦਾ। ਜਿਵੇਂ ਹੁਣ ਇਹ ਟੈਸਟ ਹੈ, ਇਹ ਟੈਸਟ ਜੇ ਕਿਸੇ ਨੂੰ ਲੋੜ ਆ, ਸਾਥੋਂ ਲੈ ਲਓ, ਅਸੀਂ ਤੁਹਾਨੂੰ ਟੈਸਟ ਦੀ ਉਹ ਭੇਜ ਦਿਆਂਗੇ ਫੋਟੋ ਕਾਪੀਆਂ ਵੀ ਕਿਹੜੇ ਕਿਹੜੇ ਕੁਐਸਚਨ ਹੈ। ਤੁਸੀਂ ਇੱਥੇ ਵੀ ਤਿਆਰੀ ਕਰਕੇ ਤੇ ਇੱਧਰ ਆ ਕੇ ਪੇਪਰ ਦੇ ਸਕਦੇ ਹੋ ਹੁਣ ਸਾਰਾ। ਤੇ ਤੁਹਾਨੂੰ ਜਿਹੜੀਆਂ ਮੁਸ਼ਕਲਾਂ ਤੁਹਾਡੀਆਂ ਘੱਟ ਜਾਣਗੀਆਂ, ਤੁਸੀਂ ਡਰਾਈਵਰ ਬਣ ਜਾਓਗੇ, ਤੁਹਾਨੂੰ ਗੱਡੀ ਲੈਣ 'ਚ ਕੋਈ ਦਿੱਕਤ ਨਹੀਂ ਆਊਗੀ ਤੇ ਤੁਹਾਨੂੰ ਦੂਰ ਨੇੜੇ ਜਾਣਾ, ਕਿਤੇ ਵੀ ਕੰਮ ਤੇ ਜਾਣਾ, ਕਿਤੇ ਸਕੂਲ ਜਾਣਾ, ਕਿਤੇ ਹੋਰ ਜਾਣਾ, ਤੁਹਾਨੂੰ ਮਤਲਬ ਦਿੱਕਤ ਨਹੀਂ ਆਉਣੀ। ਇਹ ਸਾਡੀ ਜਿਹੜੀ ਵੀਡੀਓ ਦੇਖਦੇ ਸਾਰਿਆਂ ਨੂੰ ਬੇਨਤੀ ਹੈ ਵੀ ਸਾਡਾ ਜਿਹੜਾ ਚੈਨਲ ਹੈ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ, ਬੈਲ ਬਟਨ ਜਿਹੜੀ ਹੁੰਦੀ ਹੈ, ਬੈਲ ਦੀ ਘੰਟੀ ਹੈ, ਉਹ ਦਬਾ ਦਿਓ, ਤੁਹਾਨੂੰ ਵੀਡੀਓ ਆਪੇ ਆ ਜਾਇਆ ਕਰੂ। ਇਹੀ ਅਸੀਂ ਤੁਹਾਨੂੰ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਵੀ ਜਿਹਨੇ ਸਬਸਕ੍ਰਾਈਬ ਕਰ ਲਿਆ ਠੀਕ ਹੈ, ਜਿਹਨੇ ਨਹੀਂ ਕਰਿਆ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਤੇ ਅਸੀਂ ਵੀਡੀਓ ਹੋਰ ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਬਣਾਵਾਂਗੇ, ਜਿੱਥੇ ਜਿੱਥੇ ਸਾਨੂੰ ਲੱਗਦਾ ਵੀ ਆਹ ਗੱਲ ਠੀਕ ਹੈ, ਆਹ ਗੱਲ ਨਹੀਂ, ਉਹ ਤੁਹਾਨੂੰ ਦੱਸਾਂਗੇ। ਇੰਨੀਆਂ ਗੱਲਾਂ ਕਰਦੇ ਹੋਏ ਅਸੀਂ ਵੀਡੀਓ ਸਮਾਪਤ ਕਰਨ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।